ਵੀ ਸਰਵ ਸਵੀਕਾਰ ਦੀ ਪ੍ਰੈਕਟਿਸ ਹੈ ਅਤੇ ਸਿਰਫ ਇੰਨੀ ਕੁ ਇੱਕ ਇੱਕ ਸ਼ਬਦ ਦੇ ਵਿੱਚ ਜੇ ਮੈਂ ਸਮਝਦਾ, ਮੈਂ ਇਹੀ ਕਹੂੰਗਾ ਕਿ ਜਿੰਨਾ ਜਿੰਨਾ ਕੁ ਸਾਨੂੰ ਅਸਵੀਕਾਰ ਆਉਂਦਾ, ਰਿਜੈਕਸ਼ਨ ਆਉਂਦਾ, ਉਦੋਂ ਹੀ ਅਸੀਂ ਧਰਮ ਨਾਲ ਟੁੱਟ ਜਾਂਦੇ ਹਾਂ, ਕਿਉਂਕਿ ਸਭ ਕੁਛ ਉਹਦਾ ਪੈਦਾ ਕੀਤਾ ਹੋਇਆ, ਅਸੀਂ ਕਿਸੇ ਚੀਜ਼ ਨੂੰ ਕਿਵੇਂ ਰਿਜੈਕਟ ਕਰ ਸਕਦੇ ਹਾਂ, ਈਵਨ ਵਾਸਨਾਵਾਂ ਨੂੰ ਵੀ ਕਿਵੇਂ ਰਿਜੈਕਟ ਕਰ ਸਕਦੇ ਹਾਂ। ਉਹ ਕੱਲ੍ਹ ਦੀ ਸਿਚੁਏਸ਼ਨ ਦੀ ਗੱਲ ਦੱਸਦਾ ਵੀ ਜਦੋਂ ਇਹ ਚੀਜ਼ ਆਈ ਕਿ ਉਹ ਵੀ ਜਗ੍ਹਾ ਹੈ ਨਹੀਂ, ਆਹ ਵੀ ਜਗ੍ਹਾ ਹੈ ਨਹੀਂ, ਅਤੇ ਬੰਦੇ ਤੁਸੀਂ ਸਾਰੇ ਨਵੇਂ ਹੋ, ਅਤੇ ਜਿਹੜੇ ਨੋਰਮਲ ਬੰਦੇ ਸੀ ਉਹਨਾਂ ਨੂੰ ਮੈਂ ਕਿਹਾ ਵੀ ਲੇਟ ਪਾਇਓ ਮੈਸੇਜ
ਡਿਊਟੀ ਨਾਲੇ
ਜੀ, ਵੀ ਹੁਣ ਆਪਾਂ ਉਹ ਕਰਨਾ ਵੀ ਆਪਾਂ ਕਰ ਕੀ ਸਕਦੇ ਹਾਂ ਇਹ ਤੋਂ ਇਹਨੂੰ ਹੈਂਡਲ ਕਰਨ ਲਈ। ਹੁਣ ਉਹਦੇ 'ਚ ਕਹਿੰਦੇ ਲੇਟ ਕਿਉਂ ਪਾਉਣਾ, ਮੈਂ ਕਿਹਾ ਵੀ ਕਈਆਂ ਨੂੰ ਇਹ ਹੁੰਦਾ ਵੀ ਸ਼ਾਇਦ ਪ੍ਰੋਗਰਾਮ ਨਾ ਹੋਵੇ, ਫਿਰ ਉਹ ਆਪਣੇ ਪ੍ਰੋਗਰਾਮ ਬਣਾ ਲੈਂਦੇ ਨੇ ਕਿਤੇ ਵਿਆਹ ਵੂਹ ਜਾਣ ਦਾ, ਹੈ ਨਾ, ਉਹਨਾਂ ਵਿਆਹ ਵੂਹ ਜਾਣ ਦਾ ਪ੍ਰੋਗਰਾਮ ਬਣਾ ਲੈਣ ਦਿਓ।
ਨਵੇਂ ਤਾਂ ਨਵੇਂ ਤਾਂ ਆਉਣਗੇ।
ਵੀ ਕਈਆਂ ਨੇ ਹੁਣ ਮੈਨੂੰ ਮੈਸੇਜ ਪਾਇਆ, ਭਾਜੀ ਆ ਵੀ ਸਕਦੇ ਆ ਨਹੀਂ ਵੀ, ਮੈਂ ਕਹਿੰਦਾ ਨਹੀਂ ਨਹੀਂ ਤੁਸੀਂ ਵਿਆਹ 'ਤੇ ਜਾ ਕੇ ਆਓ ਅੱਜ।
ਸਾਰੀ ਸਿਚੁਏਸ਼ਨ ਹੈਂਡਲ ਹੋ ਗਈ ਫਿਰ।
ਜਿਵੇਂ ਜੋ ਜੋ ਕਰ ਸਕਦੇ ਆ ਮੇਰੇ ਕਹਿਣ ਦਾ ਭਾਵ ਉਹ ਕਰ ਲਓ, ਸਾਰਾ ਕੁਝ ਤਾਂ ਸਾਡੇ ਹੱਥ 'ਚ ਨਹੀਂ, ਤੇ ਜਿੱਥੇ ਸਾਡੇ ਹੱਥ 'ਚ ਨਹੀਂ ਕੁਛ ਉੱਥੇ ਤਾਂ ਫਿਰ ਸਵੀਕਾਰ ਕਰਨ ਤੋਂ ਬਿਨਾਂ ਮੈਨੂੰ ਨਹੀਂ ਲੱਗਦਾ, ਪਰ ਸਵੀਕਾਰ ਹੁੰਦਾ ਨਹੀਂ, ਸਵੀਕਾਰ ਨਹੀਂ ਹੁੰਦਾ, ਬੰਦੇ ਨੂੰ ਇਤਰਾਜ਼ ਹੁੰਦਾ, ਹੈ ਨਾ,
ਮੌਕੇ ਦੇ ਮੌਕੇ ਦੇ ਫੈਸਲੇ ਮੌਕੇ ਦੇ ਫੈਸਲੇ। ਸਹੀ ਗੱਲ, ਬੰਦਾ ਫਸਦਾ ਦੁੱਖ ਜ਼ਿਆਦਾ ਰਿਜੈਕਸ਼ਨ ਹੋ ਜਾਂਦੀ, ਦੁੱਖ ਤੇ ਪਰੇਸ਼ਾਨੀ ਜ਼ਿਆਦਾ।
ਹੈ ਹੀ ਉਹ ਹੈ ਜੀ ਲਾਈਫ ਦੇ ਵਿੱਚ। ਆਪਾਂ ਅੱਜ ਗੱਲ ਥੋੜ੍ਹੀ ਜਿਹੀ ਨੋਰਮਲ ਜਿਹੀ ਰੱਖਣੀ ਹੈ ਅਤੇ ਆਪਾਂ ਗੱਲਾਂ ਕਰ ਸਕੀਏ।
ਹਾਂ ਹਾਂ
ਦੁੱਖ ਹੈ ਹੀ ਰਿਜੈਕਸ਼ਨ 'ਚ, ਸਿਚੁਏਸ਼ਨ 'ਚ ਦੁੱਖ ਹੀ ਹੈ ਨਹੀਂ।
ਠੀਕ ਹੈ।
ਜੇ ਸਾਡੇ ਗੁਰੂ ਸਾਹਿਬ ਦਾ ਜੀਵਨ ਲਾਓ, ਜਿਹੜੀਆਂ ਸਿਚੁਏਸ਼ਨ ਉਹਨਾਂ ਨੂੰ ਫੇਸ ਕਰਨੀਆਂ ਪਈਆਂ, ਉਹ ਤਾਂ ਸਾਨੂੰ ਕਿਸੇ ਨੂੰ ਵੀ ਨਹੀਂ ਕਰਨੀ ਪੈਂਦੀ। ਪਰ ਉਹਨਾਂ ਕੋਲ ਅਤੇ ਸਾਡੇ ਕੋਲ ਫਰਕ ਕੀ ਆ ਕਿ ਉਹਨਾਂ ਕੋਲ ਸਵੀਕਾਰ ਹੈ, ਉਹਨਾਂ ਦੀ ਅਵਸਥਾ ਟੋਟਲ ਸਵੀਕਾਰ ਦੀ ਹੈ, ਅਤੇ ਇਸ ਕਰਕੇ ਉਹ ਦੁੱਖ ਨਹੀਂ ਫੀਲ ਕੀਤਾ।
ਹਾਂ ਹਾਂਜੀ
ਅਤੇ ਸ਼ਾਇਦ ਜਿਹੜੀ ਸਾਨੂੰ ਵੀ ਸਿੱਖਿਆ ਉਹਨਾਂ ਦੀ ਕੁੱਲ ਮਿਲਾ ਕੇ, ਚਾਹੇ ਉਹ ਸਿਮਰਨ ਦੀ ਹੈ, ਚਾਹੇ ਉਹ ਮੈਡੀਟੇਸ਼ਨ ਦੀ ਹੈ, ਚਾਹੇ ਉਹ ਚੰਗੇ ਕਰਮ ਕਰਨ ਦੀ ਹੈ, ਉਹ ਕੁੱਲ ਮਿਲਾ ਕੇ ਇਹੀ ਸਿੱਖਿਆ ਕਿ ਅਸੀਂ ਇਸੇ ਚੀਜ਼ ਦੀ ਪ੍ਰੈਕਟਿਸ ਕਰਨੀ ਹੈ ਵੀ ਜਿੰਨਾ ਜਿੰਨਾ ਇਤਰਾਜ਼ ਸਾਡੇ ਅੰਦਰ ਉੱਠਦਾ ਉਹਨੂੰ ਅਸੀਂ ਕਿੰਨਾ। ਦੂਸਰੀ ਮੈਂ ਇਹ ਵੀ ਕਹਿੰਦਾ ਹੁੰਦਾ ਵੀ ਜੇ ਨਹੀਂ ਸਵੀਕਾਰ ਕਰ ਰਹੇ, ਇਹਨੂੰ ਵੀ ਸਵੀਕਾਰ ਕਰਨ ਦੀ ਹੈ,
ਹਾਂ ਅੱਛਾ
ਇਹ ਵੀ ਹੁਕਮ 'ਚ ਹੈ ਕਿ ਇਹ ਵੀ ਭਾਣੇ 'ਚ ਆ ਕਿ ਅਸੀਂ ਸਵੀਕਾਰ ਨਹੀਂ ਕਰ ਰਹੇ, ਨਹੀਂ ਕਰ ਪਾ ਰਹੇ।
ਪਰ
ਕੌਣ ਚਾਹੁੰਦਾ ਦੁਖੀ ਹੋਣਾ? ਜਦੋਂ ਅਸੀਂ ਸਾਰੇ ਪਾਸੇ ਸਵੀਕਾਰ ਨੂੰ ਸਮਝ ਲੈਂਦੇ ਹਾਂ, ਫਿਰ ਸਾਡੇ ਦੁੱਖ ਘਟਣੇ ਸ਼ੁਰੂ ਹੋ ਜਾਂਦੇ ਨੇ। ਮੈਨੂੰ ਤਾਂ ਇੰਨੀ ਕੁ ਸਮਝ ਆਈ ਹੈ, ਮੈਂ ਗੱਲ ਵੀ ਉਨੀ ਕੁ ਕਰਦਾ ਹੁੰਦਾ ਵੀ ਜਿੰਨੀ ਕੁ ਮੇਰੀ ਹੈ, ਮੈਂ ਆਪਣੀਆਂ ਹੀ ਗੱਲਾਂ ਸੁਣਾਉਣਾ ਕਿ ਸਾਡੀ ਲਾਈਫ ਦੇ ਵਿੱਚ ਬੜਾ ਸੁੱਖ ਸੀ ਜੀ, ਪਦਾਰਥਕ ਤੌਰ 'ਤੇ ਜਾਂ ਲੈ ਲਓ ਸੰਸਾਰਕ ਤੌਰ 'ਤੇ। ਅਸੀਂ ਜਦੋਂ ਸੰਨ ਦੋ ਹਜ਼ਾਰ ਗਿਆਰਾਂ 'ਚ ਮੈਂ ਮੈਂ ਕਹਿ ਸਕਦਾ ਕਿ ਮੈਂ ਸਪਿਰਚੁਅਲ ਰਾਹ 'ਤੇ ਆਇਆ,
ਅੱਛਾ।
ਉਦੋਂ ਪਹਿਲੇ ਹੀ ਟਾਈਮ 'ਤੇ ਮੈਨੂੰ ਇਹੀ ਗੱਲ ਸਮਝ ਪਈ ਸੀ ਕਿ ਯਾਰ ਮੇਰੇ ਦੁੱਖਾਂ ਦਾ ਕਾਰਨ ਜਿਸ ਜਿਸ ਨੂੰ ਮੈਂ ਸਮਝਦਾ ਸੀ, ਉਹਨਾਂ 'ਚੋਂ ਬਹੁਤੇ ਕਾਰਨ ਤਾਂ ਮੈਂ ਹੱਲ ਕਰ ਲਏ, ਹੁਣ ਮੈਂ ਸੁਖੀ ਕਿਉਂ ਨਹੀਂ? ਸਭ ਤੋਂ ਪਹਿਲਾਂ ਤਾਂ ਮੰਨਣਾ ਪਿਆ ਕਿ ਸੁਖੀ ਹੈ ਨਹੀਂ।
ਨਹੀਂ ਕਰਨੀ।
ਲੋਕਾਂ ਨੂੰ ਦਿਖਾ ਕੇ ਤਾਂ ਮੈਂ ਸੁਖੀ ਨਹੀਂ ਹੋ ਸਕਦਾ ਵੀ ਸੁਖੀ ਮੈਂ ਹੈ ਨਹੀਂ। ਇਹ ਐਲਾਨ ਕਰਿਆ, ਇਹ ਇਮਾਨਦਾਰੀ ਗੱਲ ਕਰਨੀ ਪਈ ਵੀ ਪਹਿਲਾਂ ਤਾਂ ਇਮਾਨਦਾਰ ਬਣੋ ਕਿ ਨਹੀਂ ਸੁਖੀ ਹੈ ਨਹੀਂ।
ਮੋਨੀਟਰੀ ਸੁੱਖ ਨਾਲ ਕੰਪਲੀਟ ਸੁੱਖ ਨਹੀਂ ਮਿਲਦਾ।
ਹਾਂ, ਮੇਮੈਂਟਰੀ ਤਾਂ ਇੱਕ ਭਰਮ ਨੇ, ਹੈ ਨਾ, ਵੀ ਇਹ ਤਾਂ ਬਦਲਦਾ ਮਿੰਟ 'ਚ ਹੋ ਜਾਂਦਾ।
ਹਾਂ ਹਾਂ, ਅੱਜ ਆ ਰਿਹਾ, ਕੱਲ੍ਹ ਜਾ ਰਿਹਾ।
ਫਿਰ ਇਹੀ ਲੱਭਿਆ ਕਿ ਫਿਰ ਪਰਮਾਨੈਂਟ ਸੁੱਖ ਕਿਵੇਂ ਮਿਲੂਗਾ? ਅਤੇ ਫਿਰ ਕਈ ਗੱਲਾਂ ਨੂੰ ਬਹੁਤ ਚੰਗਾ। ਫਿਰ ਮੇਰੇ ਤਾਂ ਪਹਿਲੀ ਦਾਰੇ ਇੱਕ ਲਾਈਨਾਂ ਮੈਂ ਪੜ੍ਹੀਆਂ ਬਈ ਹੈ ਕੌਣ ਸਹੀ ਹੈ ਕੌਣ ਗਲਤ, ਕਿਆ ਰੱਖਾ ਇਸ ਨਾਦਾਨੀ ਮੇਂ, ਕੌੜੀ ਕੀ ਚਿੰਤਾ ਕਰਨੇ ਮੇਂ ਹੀਰਾ ਬਹਿ ਜਾਤਾ ਪਾਨੀ ਮੇਂ, ਜਬ ਵੀ ਕੋਈ ਸ਼ਿਕਵਾ ਸ਼ਿਕਾਇਤ ਹੋ ਜਾਨਨਾ ਤੁਮ ਹੀ ਖਲਨਾਇਕ ਹੋ, ਹੈ ਨਾ। ਉਹ ਅੰਦਰ ਚੱਲ ਗਈਆਂ ਕਿ ਜੇ ਜੇ ਮੈਂ ਇਹਦੇ ਨਾਲ ਮੈਂ ਗਲਤ ਹਾਂ, ਫਿਰ ਸ਼ਿਕਾਇਤ ਤਾਂ ਮੇਰੇ ਅੰਦਰ ਬਹੁਤ ਆ। ਫਿਰ ਮੈਂ ਬਾਕੀਆਂ ਨੂੰ ਬਲੇਮ ਦੇਣ ਦੀ ਬਜਾਏ ਫਿਰ ਇਹਦੇ 'ਤੇ ਡਟਾ ਮੈਦਾਨ ਦੇ ਵਿੱਚ। ਫਿਰ ਫਿਰ ਉੱਥੇ ਕਬੀਰ ਸਾਹਿਬ ਦੇ ਇੱਕ ਸ਼ਬਦ ਨੇ, ਉਹ ਮੈਨੂੰ ਬੜਾ ਉਲਝਾਉਂਦਾ ਹੁੰਦਾ ਸੀ ਵੀ ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ। ਅਤੇ ਉਹ ਜਦੋਂ ਕੀਰਤਨੀ ਸਿੰਘ ਪੜ੍ਹਦੇ ਨੇ ਉਹ ਸ਼ਬਦ ਨੂੰ, ਇਸ ਤਰ੍ਹਾਂ ਦੀ ਪਿਕਚਰ ਬਣ ਜਾਂਦੀ ਜਿਵੇਂ ਕਿਸੇ ਜੰਗ ਦਾ ਵਿਖਿਆਨ ਕਰ ਰਹੇ ਹੁੰਦੇ ਨੇ, ਹੈ ਨਾ। ਤੁਹਾਨੂੰ ਤਾਂ ਸ਼ਾਇਦ ਹੋਰ ਹੁੰਦਾ, ਉਹ ਮੈਂ ਮੈਂ ਉਲਝ ਜਾਂਦਾ ਸੀ। ਮੈਂ ਵੇਖਣਾ ਵੀ ਕਬੀਰ ਜੀ ਤਾਂ ਵਿਚਾਰੇ ਚਾਦਰ ਮਸਾਂ ਇੱਕ ਬੁਣ ਕੇ ਗੁਜ਼ਾਰਾ ਕਰਦੇ ਸੀ, ਉਹ ਕਿਹੜੀ ਜੰਗ ਲੜਦੇ ਸੀ? ਵੀ ਜਦੋਂ ਉਹਨਾਂ ਦੇ ਜੀਵਨ 'ਚੋਂ ਗੱਲ ਹੀ ਨਹੀਂ ਆਈ, ਫਿਰ ਉਹਨਾਂ ਨੇ ਲਿਖਿਆ ਕਿਉਂ? ਮੈਂ ਕਈਆਂ ਨੂੰ ਪੁੱਛਿਆ ਵੀ ਵੀ ਜਦ ਤੁਸੀਂ ਨਾਲ ਭਲੇ ਹੀ ਸੌ ਜੋੜ ਦਿੰਦੇ ਹੋ, ਵੀ ਉਹ ਤਾਂ ਜਮਾਂ ਹੀ ਜੰਗ ਦੇ ਮੈਦਾਨ ਵਾਲਾ ਸੀਨ ਬਣ ਜਾਂਦਾ। ਫਿਰ ਇਹ ਵੀ ਮਸਲਾ ਜਾ ਕੇ ਇੱਥੇ ਹੀ ਹੱਲ ਹੋਇਆ ਕਿ ਬਾਹਰ ਦੀ ਨਹੀਂ, ਇਹ ਅੰਦਰ ਦੀ ਗੱਲ ਉਹਨਾਂ ਨੇ ਕੀਤੀ ਹੈ ਕਿ ਜਦੋਂ ਤੁਸੀਂ ਸਵੀਕਾਰ ਕੇ ਮੈਦਾਨੇ ਜੰਗ 'ਚ ਆਉਂਦੇ ਹੋ ਨਾ, ਫਿਰ ਜਿਹੜਾ ਆਪਣੇ ਮਨ ਦੇ ਨਾਲ ਜੂਝਦੇ ਹੋ, ਇਹ ਉਸ ਮੈਦਾਨੇ ਜੰਗ ਦੀ ਗੱਲ ਹੈ, ਨਾ ਕਿ ਬਾਹਰਲੇ ਮੈਦਾਨੇ ਜੰਗ ਦੀ ਗੱਲ ਹੈ ਨਾ। ਅਤੇ ਫਿਰ ਜਿਹੜੀ ਚਲੋ ਅੱਜ ਆਪਾਂ ਇੰਟਰੋਡਕਸ਼ਨ ਜਿਹੀ ਹੋਈ ਆ, ਆਪਾਂ ਸਾਰੇ ਨਵੇਂ ਆ ਜੀ। ਫਿਰ ਮੈਂ ਜਿਹੜਾ ਕੋਸ਼ਿਸ਼ ਕੀਤੀ ਵੀ ਕਿਤੋਂ ਵੀ ਕਿਤੋਂ ਵੀ ਕੁਛ ਮਿਲੇ ਉਹ ਲੈਣਾ, ਇਹ ਸਮੱਸਿਆ ਦਾ ਹੱਲ ਹੋਵੇ। ਬਹੁਤ ਸਾਰੇ ਗਰੁੱਪ ਸਾਡੇ, ਮੈਂ ਕੈਲਗਰੀ ਤੋਂ ਆਇਆ ਜੀ, ਗਰੁੱਪ ਬਣੇ ਹੋਏ ਨੇ, ਮੈਂ ਉਹਨਾਂ 'ਚ ਗਿਆ, ਉਹਨਾਂ ਨੂੰ ਮੈਂ ਇਹੀ ਸਵਾਲ ਕੀਤਾ ਕਿ ਜਿਹੜੀ ਤੁਸੀਂ ਪ੍ਰੈਕਟਿਸ ਕਰਦੇ ਹੋ, ਇਹਦੇ ਨਾਲ ਕੁਛ ਹੋਇਆ? ਉਹ ਹੋਇਆ ਜੋ ਗੁਰਬਾਣੀ ਕਹਿੰਦੀ ਹੈ? ਉਹ ਉੱਥੋਂ ਘਬਰਾ ਰਹੇ ਸੀ।
ਮੇਨ ਉਹਦਾ ਐਕਸੈਪਟੈਂਸ ਆਉਂਦੀ ਹੈ, ਐਕਸੈਪਟੈਂਸ, ਮੇਨ ਐਕਸੈਪਟੈਂਸ ਚਾਹੀਦੀ ਹੈ।
ਹਾਂ ਹਾਂ, ਵੀ ਉਹ ਜੇ ਤਾਂ ਹੋ ਗਿਆ ਫਿਰ ਤਾਂ ਮੈਂ ਵੀ ਕਰ ਲੈਂਦਾ, ਜੇ ਤੁਹਾਨੂੰ ਇਹ ਨਹੀਂ ਹੋਇਆ।
ਹਾਂਜੀ।
ਜੇ ਕਿਸੇ ਨੂੰ ਪੁੱਛਦਾ, ਉਹ ਕਹਿੰਦਾ ਮੈਂ ਪੰਜ ਸਾਲ ਦਾ ਲੱਗਿਆ ਹੋਇਆ, ਮੈਂ ਦਸ ਸਾਲ ਦਾ ਲੱਗਿਆ ਹੋਇਆ। ਵੀ ਜੇ ਤੈਨੂੰ ਇਹ ਨਹੀਂ ਹੋਇਆ, ਫਿਰ ਮੈਂ ਕਾਹਨੂੰ ਇਸ ਰਸਤੇ ਆਵਾਂ? ਉਹ ਗੁੱਸਾ ਕਰ ਲੈਂਦੇ ਨੇ ਕਈ ਵਾਰ, ਕਹਿੰਦੇ ਨੇ ਤੁਸੀਂ ਸਵਾਲ ਕਿਹੋ ਜਿਹੇ ਕਰਦੇ ਹੋ, ਸਾਨੂੰ ਕੁਐਸਚਨ ਨਹੀਂ ਕਰਨਾ ਚਾਹੀਦਾ। ਅਤੇ ਮੇਰਾ ਆਪਣਾ ਸੁਭਾਅ ਸੀ, ਮੈਂ ਕੁਐਸਚਨ ਕਰ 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 ਕਰਕੇ ਰਿਜੈਕਟ ਕਰਦਾ ਗਿਆ। ਫਿਰ ਮੈਂ ਮੈਡੀਟੇਸ਼ਨ ਦੇ ਰਾਹ 'ਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਦੋਂ ਆਇਆ, ਉਦੋਂ ਮੈਂ ਓਸ਼ੋ ਦੇ ਇੱਕ ਸੈਂਟਰ 'ਚ ਗਿਆ। ਉੱਥੇ ਜਾ ਕੇ ਮੇਰੀ ਇੱਕ ਸਮੱਸਿਆ ਹੱਲ ਹੋਈ ਕਿ ਮੈਨੂੰ ਐਕ ਸਭ ਤੋਂ ਪਹਿਲਾਂ ਤਾਂ ਇਹ ਪਤਾ ਲੱਗਿਆ ਕਿ ਐਕਚੁਅਲ ਪ੍ਰੋਬਲਮ ਕੀ ਆ। ਐਕਚੁਅਲ ਪ੍ਰੋਬਲਮ ਹੈਗੀ ਆ ਸਾਡੇ ਵਿੱਚ ਜੀਵਨ ਦਾ ਸਵੀਕਾਰ ਨਾ ਹੋਣਾ, ਜਿਹੜਾ ਨਾਰਮਲੀ ਪੋਸੀਬਲ ਵੀ ਨਹੀਂ ਹੈ। ਕਿ ਧਰਮ ਕੀ ਹੈ? ਉਸ ਰਿਜੈਕਸ਼ਨ ਨੂੰ ਦੇ ਉੱਤੇ ਵਰਕ ਕਰਨਾ, ਸਵੀਕਾਰ ਦੀ ਪ੍ਰੈਕਟਿਸ ਕਰਨੀ। ਔਰ ਉਸ ਪ੍ਰੈਕਟਿਸ ਦੇ ਵਿੱਚ ਅਲੱਗ-ਅਲੱਗ ਟੈਕਨੀਕਸ ਨੇ, ਚਾਹੇ ਉਹ ਸਿਮਰਨ ਦੀਆਂ ਨੇ, ਚਾਹੇ ਉਹ ਕਥਾ ਦੀਆਂ ਨੇ, ਚਾਹੇ ਉਹ ਮੈਡੀਟੇਸ਼ਨ ਦੀਆਂ ਨੇ, ਚਾਹੇ ਕਿਸੇ ਵੀ ਧਰਮ ਦੇ ਵਿੱਚ ਜਿਹੜੀਆਂ ਮਰਜ਼ੀ ਟੈਕਨੀਕਸ ਹੋਣ, ਉਹ ਕੁੱਲ ਮਿਲਾ ਕੇ ਇੱਕੋ ਹੀ ਆ ਕਿ ਸਵੀਕਾਰ ਕੌਣ ਨਹੀਂ ਕਰਦਾ। ਅਸੀਂ ਤਾਂ ਹੁਣ ਸਮਝ ਗਏ ਕਿ ਸਾਨੂੰ ਸਵੀਕਾਰ ਕਰਨਾ ਚਾਹੀਦਾ, ਫਿਰ ਸਵੀਕਾਰ ਕੌਣ ਨਹੀਂ ਕਰਨ ਦਿੰਦਾ? ਆਪਾਂ ਉਸ ਚੀਜ਼ ਦੇ ਉੱਤੇ ਜਦੋਂ ਆਏ ਕਿ ਫਿਰ ਗੁਰੂ ਨਾਨਕ ਦੇਵ ਜੀ ਨੇ ਲੈਣਾ ਕਿ ਸਚਿਆਰਾ ਹੋਈਐ ਕਿ ਕੂੜੈ ਟੁੱਟੇ ਪਾਲ, ਉਹ ਦੀਵਾਰ ਹੈ ਕਿਹੜੀ ਜਿਹੜੀ ਸਵੀਕਾਰ ਨਹੀਂ ਹੋਣ ਦਿੰਦੀ? ਉਹ ਸਾਡਾ ਸਾਡੇ ਮਨ ਦੀ ਹਾਲਤ ਹੈ। ਸਾਡਾ ਉਹ ਮਨ ਜਿਹੜਾ ਅਸੀਂ ਬਚਪਨ ਤੋਂ ਕੌਨਸ਼ੀਅਸ ਮਾਈਂਡ ਜਿਹੜਾ ਅਸੀਂ ਸੁਣਨਾ ਸ਼ੁਰੂ ਕਰਦੇ ਹਾਂ, ਮਾਂ ਬਾਪ ਨੂੰ, ਪੜ੍ਹਾਈ ਲਿਖਾਈ ਸਾਰਾ ਕੁਛ, ਉਹ ਮਨ ਦੀ ਇੱਕ ਦੀਵਾਰ ਸਾਡੀ ਸਾਡੀ ਅਤੇ ਐਗਜਿਸਟੈਂਸ ਦੇ ਟੋਟਲ ਸਵੀਕਾਰ ਦੇ ਵਿੱਚ ਆਉਂਦੀ ਹੈ ਕਿ ਜਿੰਨੀ ਦੇਰ ਤੱਕ ਇਹ ਦੀਵਾਰ ਤੋਂ ਅਲੱਗ ਨਹੀਂ ਹੁੰਦੇ ਜਾਂ ਇਹਨੂੰ ਮਿਟਾ ਨਹੀਂ ਲੈਂਦੇ, ਉਨੀ ਦੇਰ ਤੱਕ ਇਹ ਰਿਜੈਕਸ਼ਨ ਵੀ ਆਉਂਦੀ ਰਹੂਗੀ। ਅਤੇ ਫਿਰ ਵਿਧੀ ਤਾਂ ਇੱਕੋ ਹੀ ਬਣਾਈ ਵੀ ਜਦੋਂ ਆਈ ਪਹਿਲਾਂ ਇਹਨੂੰ ਸਵੀਕਾਰ ਕਰੀਏ ਕਿ ਆਈ, ਪਤਾ ਲੱਗਿਆ ਕਿ ਹਲੇ ਇੰਨੀ ਹੈ। ਫਿਰ ਹਰ ਰੋਜ਼ ਧਿਆਨ ਆਪਣੇ 'ਤੇ ਜਾਣ ਲੱਗ ਗਿਆ, ਫਿਰ ਤਾਂ ਆਪਣਾ ਹੀ ਫਿਕਰ ਪੈ ਗਿਆ, ਕਿਸੇ ਦੀ ਕੀ ਗੱਲ ਕਰਨੀ ਸੀ ਵੀ ਆਪ ਦੀ ਉਹ ਹਾਲਤ ਇਹ ਹੈ, ਮੈਂ ਕਿਸੇ ਦੀ ਗੱਲ ਕੀ ਕਰਾਂ। ਅਤੇ ਉਹ ਕੰਟੀਨਿਊਟੀ ਅੱਜ ਤੱਕ ਬਣੀ ਹੋਈ ਹੈ। ਮੈਂ ਇਹ ਨਹੀਂ ਕਹੂੰਗਾ ਕਿ ਸੌ ਪਰਸੈਂਟ ਇਤਰਾਜ਼ ਚੱਲ ਗਿਆ, ਪਰ ਸੌਖੇ ਆ, ਪਹਿਲਾਂ ਨਾਲੋਂ ਸੌਖੇ ਆ, ਬਹੁਤ ਸੌਖੇ ਆ। ਸ਼ੁਕਰਾਨਾ ਵਧਿਆ, ਸਵੀਕਾਰ ਵਧਿਆ, ਪਰ ਵਧਿਆ ਇਸ ਪ੍ਰੈਕਟਿਸ ਨਾਲ। ਕਥਾ ਕਹਾਣੀਆਂ ਸੁਣ ਕੇ ਨਹੀਂ ਵਧਿਆ, ਨੌਲੇਜ ਵਧਾ ਕੇ ਨਹੀਂ ਵਧਿਆ, ਜ਼ਿਆਦਾ ਧਾਰਮਿਕ ਹੋ ਕੇ ਵੀ ਨਹੀਂ ਵਧਿਆ, ਸਿਰਫ ਇੱਕ ਸੈਲਫ ਪ੍ਰੈਕਟਿਸ ਸੀ ਕਿ ਫਿਰ ਉਹ ਪ੍ਰੈਕਟਿਸ ਦੀਆਂ ਅਲੱਗ-ਅਲੱਗ ਵਿਧੀਆਂ ਨੇ। ਫਿਰ ਉਹ ਓਬਵੀਅਸਲੀ ਫਿਰ ਜਦੋਂ ਆਪ ਦਾ ਜੀਵਨ ਕਿਤੇ ਸੁਖੀ ਹੁੰਦਾ ਹੈ, ਜੇ ਤੁਹਾਡੇ ਅੰਦਰ ਵੰਡਣ ਦੀ ਭਾਵਨਾ ਹੈ ਤਾਂ ਫਿਰ ਤੁਸੀਂ ਸਭ ਤੋਂ ਜ਼ਿਆਦਾ ਵਧੀਆ ਚੀਜ਼ ਵੰਡਣ ਦੀ ਕੋਸ਼ਿਸ਼ ਕਰਦੇ ਹੋ। ਸਾਡੀ Sanjha Ghar ਦੇ ਵਿੱਚ ਭਾਵੇਂ ਅੱਜ ਅਸੀਂ ਇੱਕ ਕਮਰੇ 'ਚ ਖੁੰਝੇ ਸੁੰਗੜੇ ਬੈਠੇ ਹਾਂ, ਪਰ Sanjha Ghar ਦਾ ਮੇਨ ਕੰਮ ਇਹ ਹੈ।
ਮਾਚੋ।
ਇਹਨੂੰ ਕੰਮ ਨੂੰ ਚਲਾਉਣ ਦੀ ਖਾਤਰ ਅਸੀਂ ਹੋਰ ਬਹੁਤ ਕੁਝ ਸਾਨੂੰ ਕਰਨਾ ਪੈਂਦਾ, ਕਿਉਂਕਿ ਦੁਨੀਆ ਉੱਥੇ ਖੜ੍ਹੀ ਹੈ, ਉਹਨਾਂ ਤੋਂ ਅਸੀਂ ਅਲੱਗ ਨਹੀਂ ਹੋ ਸਕਦੇ। ਫਿਰ ਅਸੀਂ ਪੰਜਾਬ ਆਏ ਹਾਂ, ਪੰਜਾਬ ਆ ਕੇ Sanjha Ghar ਬਣਿਆ, ਚਲੋ ਸਟੋਰੀ ਵੱਖਰੀ ਹੈ। ਅਤੇ ਇੱਥੇ ਵੀ ਹੁਣ ਸਾਡੀ ਕੋਸ਼ਿਸ਼ ਸੀ ਕਿ ਇਹਨੂੰ ਵੱਖ ਨਾ ਕੀਤਾ ਜਾਵੇ, ਇਹਨੂੰ ਦੁਨੀਆਂਦਾਰੀ ਦੇ ਨਾਲ ਜੋੜ ਕੇ ਰੱਖਿਆ ਜਾਵੇ। ਇੱਥੇ ਸਾਰੇ ਹੀ ਪੱਖ ਇੱਕੋ ਟਾਈਮ 'ਤੇ ਚੱਲਣ, ਸਿਹਤ ਦੇ ਪੱਖ ਚੱਲਣ, ਖੁਰਾਕ ਦੇ ਪੱਖ ਚੱਲਣ, ਮੇਲ ਮਿਲਾਪ ਦੇ ਪੱਖ ਵੀ ਚੱਲਣ ਅਤੇ ਮੈਡੀਟੇਸ਼ਨ ਵੀ ਚੱਲੇ, ਪਰ ਵਿੱਚੇ ਹੀ ਚੱਲੇ।
ਇਹਨੂੰ ਅਲੱਗ ਨਹੀਂ ਕਰਨਾ। ਮੈਡੀਟੇਸ਼ਨ ਵਾਲਿਆਂ ਨੂੰ ਦੂਜੇ ਬੁਰੇ ਨਾ ਲੱਗਣ, ਦੂਜਿਆਂ ਨੂੰ ਇਹ ਬੁਰੇ ਨਾ ਲੱਗਣ, ਜਿਹਦੀ ਜਿਹਦੀ ਜਿੰਨੀ ਜਿੰਨੀ ਅਵਸਥਾ। ਹੁਣ ਭੈਣ ਜੀ ਸਾਡੇ ਕੋਲ ਇੱਕ ਮੇਲੇ 'ਚ ਆਏ ਸੀ, ਜੇ ਦੀਵਾਰ ਹੁੰਦੀ ਤਾਂ ਸ਼ਾਇਦ ਅੱਜ ਨਾ ਆਉਂਦੇ, ਹੈ ਨਾ। ਉਹ ਆਪਣਾਪਣ ਲੱਗਿਆ ਕਿ ਇੱਧਰ ਵੀ ਜਾ ਕੇ ਦੇਖ ਲੈਂਦੇ ਹਾਂ, ਹੈ ਨਾ। ਅਲੱਗ-ਅਲੱਗ ਸੈਕਟਰ ਬਣ ਗਏ। ਐਵੇਂ ਕੋਈ ਰੈਸਟੋਰੈਂਟ 'ਚ ਆਉਂਦਾ, ਉਹ ਮਾਹੌਲ ਦੇਖ ਲੈਂਦਾ, ਜੇ ਉਹਦੀ ਅਵਸਥਾ ਬਣੀ ਆ ਤਾਂ ਉਹ ਇੱਧਰਲੇ ਪਾਸੇ ਨੂੰ ਵੀ ਚੈੱਕ ਕਰ ਲੈਂਦਾ। ਕੋਈ ਇੱਧਰ ਆਇਆ, ਕਈ ਇੱਧਰਲੇ ਪਾਸੇ ਆਇਆ, ਉੱਧਰ ਵੀ ਚਲ ਜਾਂਦਾ। ਤੋ ਇਹ ਸਾਡੀ ਕੋਸ਼ਿਸ਼ ਸੀ ਜਿਹ 'ਚ ਸਾਨੂੰ ਥੋੜ੍ਹੀ ਜਿਹੀ ਸਫਲਤਾ ਮਿਲੀ ਹੈ ਅਤੇ ਇਹਦੇ ਲਈ ਪਰਮਾਤਮਾ ਦਾ ਸ਼ੁਕਰ।